ਜਿਹੜੇ ਵੱਡੇ ਆਪਦੇ ਆਪ ਨੂੰ ਕਿਸਾਨ ਕਹਾਉਂਦੇ ਨੇ ਹਨਾ, ਜਦੋਂ ਤਾਂ ਲੋੜ ਹੁੰਦੀ ਆ ਉਹ ਤਾਂ ਬੰਦੇ ਬੰਦੇ ਇਕੱਠੇ ਕਰਨੇ ਹੁੰਦੇ ਆ, ਉਹ ਤਾਂ ਪ੍ਰਚਾ- ਪ੍ਰਚਾਰ ਕਰਦੇ ਆ, ਵੱਧ ਤੋਂ ਵੱਧ ਕਰਦੇ ਆ, ਵੀਡੀਓ ਪਾਉਂਦੇ ਆ, ਇਕੱਠ ਕਰਦੇ ਆ ਵੀ ਸਾਡੇ ਨਾਲ ਜੁੜੋ। ਜਦੋਂ ਤੁਹਾਡੇ ਨਾਲ ਲੋਕ ਜੁੜ ਜਾਂਦੇ ਆ, ਤੁਸੀਂ ਬੰਦੇ ਦੀ ਯਾਰ ਕਦਰ ਕਰਦੇ ਨਹੀਂ। ਤੁਹਾਡੇ ਨਾਲ ਇੱਕ ਫੋਟੋ ਸਾਂਝੀ ਕਰਦੇ ਆ ਸੰਭੂ ਬਾਰਡਰ ਦੀ। ਉਹ ਬੰਦੇ ਦੇ ਅਥਰੂ ਗੈਸ ਵਾਲਾ ਗੋਲਾ ਵੱਜਿਆ ਸੀ ਸਿਰ 'ਚ, ਉਹ ਬੰਦੇ ਦੇ ਤਿੰਨ ਆਪਰੇਸ਼ਨ ਹੋ ਗਏ। ਕੌਣ ਬੋਲੂਗਾ? ਤੁਸੀਂ ਕਹਿ ਦੋਗੇ ਹੁਣ ਇਹ ਮੁੱਦਾ ਐ ਨਾ ਛੱਡ ਦਿਓ ਦੇਖ ਕੇ ਵੀ ਇਹ ਮੁੱਦਾ ਪੁਰਾਣਾ ਗਾ, ਐ ਨਾ ਛੱਡ ਦਿਓ ਮੁੱਦਾ ਵੀ ਉਹ ਕੀ ਗੱਲ ਆ ਵਿਚਾਰੇ ਉਹ ਬੰਦੇ ਦੀ। ਯਾਰ ਬੰਦੇ ਦੀ ਕੀਮਤ ਹੁੰਦੀ ਹੈ। ਤੁਸੀਂ ਕਹਾਣੀ ਪਹਿਲਾਂ ਸਾਰੀ ਸੁਣ ਲਓ, ਚਾਹੇ ਵੀਡੀਓ ਛੱਡ ਕੇ ਵਗ ਜਾਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਇਕ, ਕਮੈਂਟ ਤੇ ਸ਼ੇਅਰ ਵੀਡੀਓ ਅੱਗੇ ਕਰ ਜਿਓ, ਇਹ ਤੁਹਾਡੇ ਆਪਦਾ ਫਰਜ਼ ਸਮਝ ਕੇ। ਜੇ ਨਹੀਂ ਬੰਦੇ ਨੂੰ ਉਹਨੂੰ ਪੈਸੇ ਦੇਣੇ, ਕੁਝ ਵੀ ਕਰਨਾ, ਤੇ ਵੀਡੀਓ ਕੱਲੀ ਸ਼ੇਅਰ ਹੀ ਕਰ ਦਿਓ, ਇੰਨੀ ਬਹੁਤ ਆ ਸਾਡੇ ਲਈ। ਗੱਲ ਕਰਦੇ ਆ ਆਹ ਬੰਦੇ ਦੀ ਜਿਹਦੀ ਉੱਪਰ ਫੋਟੋ ਲੱਗ ਰਹੀ ਆ। ਇਹ ਬੰਦੇ ਦੇ ਬਈ ਗੋਲਾ ਵੱਜਿਆ ਸਿਰ 'ਚ। ਤੁਹਾਨੂੰ ਸਾਰੀ ਗੱਲਬਾਤ ਮੇਰੇ ਨਾਲ ਉਹਦੀ ਹੋ ਗਈ, ਆਪਾਂ ਉਹਦੀ ਲਾਈਵ ਵੀ ਜਾ ਕੇ ਵੀਡੀਓ ਬਣਾਵਾਂਗੇ। ਕੋਈ ਇਹ 'ਚ ਝੂਠ ਨਹੀਂ, ਕੁਛ ਨਹੀਂ, ਜਿਵੇਂ ਵੀ ਤੁਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਉਹ ਬੰਦੇ ਨੂੰ। ਇਹ ਬੰਦੇ ਦੇ ਵੀ ਸਿਰ 'ਚ ਵੱਜਿਆ ਗੋਲਾ ਅਥਰੂ ਗੈਸ ਵਾਲਾ। ਇਹ ਬੰਦੇ ਦੇ ਸਿਰ 'ਚ ਗੋਲਾ ਵੱਜਿਆ, ਇੱਕ ਪਾਸੋਂ ਸਿਰ ਬੈਠ ਗਿਆ ਇਹ ਬੰਦੇ ਦਾ। ਇਹ ਬੰਦੇ ਦੇ ਤਿੰਨ ਚਾਰ ਆਪਰੇਸ਼ਨ ਹੋ ਗਏ, ਪੇਟ ਦਾ ਵੀ ਆਪਰੇਸ਼ਨ ਹੋਇਆ। ਇੱਥੇ ਦੱਸਣ ਚਾਹੁੰਦਾ ਵੀ ਤਿੰਨ ਚਾਰ ਆਪਰੇਸ਼ਨ ਹੋਇਆ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਯਾਰ। ਤੇ ਜੋ ਤਿੰਨ ਚਾਰ ਆਪਰੇਸ਼ਨ ਹੋ ਗਏ ਤੇ ਡਾਕਟਰਾਂ ਇਹਦੇ ਕੋਲੇ ਦੋ ਢਾਈ ਕਿੱਲੇ ਸੀ, ਪੱਚੀ ਤੀਹ ਲੱਖ ਦਾ ਕਿੱਲਾ, ਇਹਦੇ ਤਿੰਨੇ ਚਾਰੇ ਕਿੱਲੇ ਵਿਕ ਗਏ। ਜਿੰਨਾ ਘਰ ਦੇ ਤਿੰਨ ਚਾਰ ਲੱਖ ਰੁਪਏ ਦੇ ਕਰਜ਼ਾ ਹਲੇ ਇਸ ਟਾਈਮ। ਬੰਦੇ ਨੇ ਇੱਕ ਨਹੀਂ, ਅੱਧੀ ਨਹੀਂ, ਤਿੰਨ ਚਾਰ ਤੋਂ ਵੀਡੀਓ ਪਵਾਤੀਆਂ, ਠੰਡੀਆਂ ਵੀਡੀਓ ਪਈਆਂ ਸੀ, ਹੁਣ ਵੀਡੀਓ ਆਪਣੇ ਲਵੇ ਆ ਗਈ। ਆਪਾਂ ਨਹੀਂ ਛੱਡਣਾ ਇਹਨਾਂ ਨੂੰ, ਕਿਸਾਨਾਂ ਨੂੰ। ਜਿੰਨਾ ਚਿਰ ਇਹ ਬੰਦੇ ਦਾ ਇਲਾਜ ਨਹੀਂ ਕਰਦੇ ਤੁਸੀਂ, ਜਿੰਨਾ ਚਿਰ ਇਹਦੀ ਤੁਸੀਂ ਕਿਸਾਨ ਜਾ ਕੇ ਕਿਸਾਨ ਯੂਨੀਅਨ ਇਹਦੀ ਇਹ ਬੰਦੇ ਦੀ ਜਾ ਕੇ ਸਾਰ ਨਹੀਂ ਲੈਂਦੀ, ਅਸੀਂ ਉਹਨਾਂ ਟਾਈਮ ਵੀਡੀਓ ਪਾਈ ਜਾਵਾਂਗੇ। ਅਸੀਂ ਇਹਦੀ ਲਾਈਵ ਆ ਕੇ ਵੀਡੀਓ ਪਾਵਾਂਗੇ, ਤੁਹਾਡੇ ਸਾਰਿਆਂ ਦੇ ਰੂਬਰੂ ਲੈ ਕੇ ਆਵਾਂਗੇ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਬੰਦੇ ਦਾ ਤੁਸੀਂ ਇਹ ਪੱਖ ਪੂਰ ਲਓ, ਇਹ ਬੰਦੇ ਨੂੰ ਇਹ ਬੰਦੇ ਦਾ ਤੁਸੀਂ ਸਬਰ ਦੇਖੋ। ਘੱਟੋ ਘੱਟ ਮੈਨੂੰ ਉਹਨੂੰ ਮੈਸੇਜ ਕੀਤੇ ਨੂੰ ਹੋ ਗਏ ਪੰਦਰਾਂ ਵੀਹ ਦਿਨ। ਮੈਂ ਫੇਰ ਵੀ ਜਦੋਂ ਇਹ ਬੰਦਾ ਹਟਿਆ ਨਹੀਂ, ਹਟਿਆ ਨਹੀਂ, ਮੈਨੂੰ ਸੌ ਕਿਲੋਮੀਟਰ ਪੈਂਦਾ ਇਹਦਾ ਪਿੰਡ, ਫੁੱਲੂ ਵਾਲੇ ਬੰਦੇ ਦਾ ਪਿੰਡ ਆ। ਇਹ ਬੰਦਾ ਫੇਰ ਦੁੱਖ ਦੀ ਘੜੀ ਹੋਰ ਆਉਂਦੀ ਹੈ ਇੱਕ, ਇਹ ਬੰਦਾ ਗੁਰਸਿੱਖ ਸੀ। ਤੁਸੀਂ ਦੇਖੋ ਅੱਜ ਇਹ ਬੰਦੇ ਦੇ ਸਿਰ ਤੇ ਇੱਕ ਬਾਲ ਨਹੀਂ ਰਿਹਾ, ਇਹ ਬੰਦੇ ਦੇ ਮੂੰਹ ਤੇ ਦਾੜ੍ਹੀ ਨਹੀਂ ਰਹੀ। ਗੁਰਸਿੱਖ ਬੰਦੇ ਦਾ ਤੁਸੀਂ ਹਾਲ ਦੇਖ ਲਓ ਕੀ ਬਣਾਤਾ ਉਹ ਅਥਰੂ ਗੈਸ ਦੇ ਗੋਲੇ ਨੇ। ਉਹ ਯਾਰ ਤੁਸੀਂ ਆਪਦੀ ਸਿੱਖੀ ਨੂੰ ਬਚਾ ਲਓ, ਤੁਸੀਂ ਬੰਦੇ ਦੀ ਸਾਰ ਤਾਂ ਲੈ ਲਓ ਯਾਰ। ਪ- ਕਿਸਾਨ ਅੰਦੋਲਨ 'ਚ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖ- ਖੜਿਆ ਸੀ। ਜੇ ਤੁਹਾਥੋਂ ਆਕੜਾ ਮਚੌਧਰੀ ਸੀ ਜਿਹੜੇ, ਤੁਸੀਂ ਤਾਂ ਅੱਗੇ ਆਏ ਨਹੀਂ। ਜੇ ਕੋਈ ਛੋਟਾ ਕਿਸਾਨ ਮੂਹਰੇ ਆਇਆ ਵਿਚਾਰਾ, ਹੁਣ ਸਾਡੇ ਤਰਲੇ ਕੱਢਦਾ। ਸਾਡੇ ਕੀ ਲੋੜ ਸੀ ਗਰੀਬਾਂ ਦੇ, ਅਸੀਂ ਤਾਂ ਆਪ ਗਰੀਬ ਆ, ਸਾਡੇ ਕੀ ਲੋੜ ਸੀ ਵੀਡੀਓ ਪਾਉਣ ਦੀ, ਤਰਲੇ ਕੱਢਣ ਦੀ। ਵਿਚਾਰਾ ਜੇ ਗੁੰਜਾਇਸ਼ ਚ ਆਉਂਦਾ, ਆਪਦਾ ਇਲਾਜ ਆਪ ਹੀ ਕਰਾ ਲੈਂਦਾ। ਕਿਉਂ ਵੀਡੀਓ ਪਾਉਣ ਦੇ ਉਹ ਉਹਦਾ ਕੋਈ ਦਿਮਾਗ ਨਹੀਂ ਸੀ ਭੰਮਿਆ ਵੀ ਉਹਨੂੰ ਵੀਡੀਓ ਪਵਾਉਣੀ ਪੈਂਦੀ ਆ। ਹੁਣ ਉਹਦੀ ਸਾਰੀ ਵਿਚਾਰੇ ਦੀ ਜ਼ਮੀਨ ਵਿਕ ਗਈ। ਉਹ ਦੋ ਢਾਈ ਕਿੱਲੇ ਵਿਕਣੇ ਕੋਈ ਸੌਖੀ ਗੱਲ ਨਹੀਂ। ਉਹ ਵਿਚਾਰਾ ਦੱਸਣ ਦਾ ਆਉਂਦਾ ਗਾ, ਜਿੰਨਾ ਉਹਦੇ ਕੋਲੇ ਪੈਸਾ ਧੇਲਾ ਸੀ ਸਾਰਾ ਲੱਗ ਗਿਆ। ਰਿਪੋਰਟਾਂ ਰਪਾਟਾਂ ਸਭ ਤੁਹਾਡੇ ਨਾਲ ਬੰਦੇ ਨੂੰ ਲਾਈਵ ਵੀ ਲਿਆਵਾਂਗੇ ਤੇ ਵੀਡੀਓ ਕਰ ਤੋਂ ਵੱਧ ਵੱਧ ਸ਼ੇਅਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਕਿਸਾਨਾਂ ਨੂੰ ਇਹੀ ਮੰਗ ਆ, ਕਿਸਾਨ ਯੂਨੀਅਨ ਨੂੰ ਇਹੀ ਮੰਗ ਆ, ਤੁਸੀਂ ਇਹ ਬੰਦੇ ਦੀ ਸਪੋਰਟ ਕਰ ਲਓ ਯਾਰ, ਇਹ ਬੰਦੇ ਨੂੰ ਧਿਆਨ 'ਚ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੱਧ ਘੱਟ ਬੋਲਿਆ ਗਿਆ ਤੇ ਮੈਨੂੰ ਵੀ ਮਾਫੀ ਦੇ ਦਿਓ। ਵੱਧ ਘੱਟ ਤਾਂ ਬੋਲਿਆ ਗਿਆ, ਬੰਦੇ ਦੀ ਕਿਸੇ ਨੇ ਸਾਰ ਨਹੀਂ ਲੈਤੀ ਬਈ, ਜਮਾ ਵੀ ਨਹੀਂ ਲੈਤੀ। ਤਿੰਨ ਚਾਰ ਆਪਰੇਸ਼ਨ ਹੋ ਗਏ, ਕਿੰਨਾ ਇਹ 'ਤੇ ਕਰਜ਼ਾ ਚੜ੍ਹ ਗਿਆ, ਕਿੰਨਾ ਕੁਛ ਹੋ ਗਿਆ ਯਾਰ ਇਹ ਬੰਦੇ ਨਾਲ। ਘੱਟੋ ਘੱਟ ਵੀਹ ਦਿਨ ਤਾਂ ਇਹਨੇ ਮੈਨੂੰ ਹੋ ਗਏ ਕਹਿੰਦੇ ਨੂੰ ਵੀ ਤੂੰ ਵੀਡੀਓ ਪਾ, ਵੀਡੀਓ ਪਾ। ਕਿਸੇ ਬੰਦੇ ਨੇ ਇਹਦਾ ਹੱਥ ਨਹੀਂ ਫੜਿਆ ਬਈ। ਇਹ ਆ ਆਪਣੇ ਪੰਜਾਬ ਦੇ ਹਾਲਾਤ, ਇਹ ਆ ਕਿਸਾਨ ਯੂਨੀਅਨ, ਜਿਹੜੀ ਵੱਡੀ ਕਿਸਾਨ ਯੂਨੀਅਨ ਬਣਦੀਆਂ ਨਾ, ਇਹ ਆ ਕਿਸਾਨ ਯੂਨੀਅਨ ਦੇ ਹਾਲਾਤ ਦੇਖ ਦਿਓ, ਆਪਦੇ ਵਰਕਰਾਂ ਨੂੰ ਸਾਂਭਦੇ ਆਪਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।